जगत बच ऐसा कुछ भी नहीं जो मिल के ना बिछड़े मिलती है जवानी चली जाती है मिलता है जीवन चला है तो बाकी की हमेशा रहेगा मिले जीवन चला जाएगा मिली जवानी चली जाएगी इस वास्ते धर्म है कोई मिले ने सुख चले गए नहीं रहने होया दिन नहीं रहेगा रात आ जाए हो ही है रात नहीं रहेगी दिन हो जाएगा ਜੀਵਨ ਭਰ ਸੁੱਖ ਦੁੱਖ ਦੇ ਚ ਬਦਲਦੇ ਰਹਣਗੇ ਦੁੱਖ ਸੁੱਖ ਦੇ ਚ ਬਦਲਦਾ ਹੈ ਜੀਵਨ ਪਰ ਦੁੱਖ ਸੁੱਖ ਦੇ ਚ ਬਦਲ ਜਾਏ ਮਨੁੱਖ ਦੀ ਚਾਹਤ ਹੈ ਸੁੱਖ ਦੁੱਖ ਦੇ ਚ ਨਾ ਬਦਲੇ ਇਹ ਮਨੁੱਖ ਦੀ ਮੰਗ ਨਹੀਂ ਰਾਤ ਦਿਨ ਦੇ ਚ ਬਦਲ ਜਾਏ ਇਹ ਤੇ ਮੰਗ ਹੈ ਪਰ ਦਿਨ ਰਾਤ ਦੇ ਚ ਨਾ ਬਦਲੇ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਇੱਕ ਦੇ ਤੂ ਤਬ ਲਈ ਚਾਹੁੰਦਾ ਹੈ ਦੂਜੇ ਚ ਨਹੀਂ ਚਾਹੁੰਦਾ ਮੌਸਮੇ ਬਹਾਰ ਹੈ ਫਿਰ ਮੌਸਮੇ ਹਜ਼ਾਰ ਪਤ ਜੜਦੇ ਰੋਤੇ ਦਿਨ ਹੈ ਰਾਤ ਹੈ ਭੂਤ ਕਾਲ ਦੀਆਂ ਯਾਦਾਂ ਇਹਦੇ ਚ ਦੁੱਖ ਸੁੱਖ ਦੀਆਂ ਯਾਦਾਂ ਨੇ ਔਰ ਕੁਛ ਨਹੀਂ ਕੁਛ ਮਿਲਿਆ ਸੀ ਮਨ ਬਾਹੰਦਾ ਬੜਾ ਮਨ ਖੁਸ਼ ਹੋਇਆ ਸੀ ਯਾਦ ਆਉਂਦਾ ਫਿਰ ਵਿਛੜ ਗਿਆ ਕੁਛ ਵੀ ਵਿਛੜ ਗਿਆ ਸੱਜਣ ਮਿਛੜ ਗਿਆ ਬਿੱਤਰ ਵਿਛੜ ਗਿਆ ਦਨ ਸੰਪਦਾ ਚਲੇ ਗਈ ਮਾਨ ਮਰਿਆਦਾ ਚਲੇ ਗਈ ਇੱਜ਼ਤ ਚਲੀ ਗਈ ਪ੍ਰਤਿਸ਼ਟਾ ਚਲੀ ਗਈ ਪ੍ਰਭਤਾ ਚਲੇ ਗਏ ਮਾਫ਼ ਕਰਾਂ ਕੁਝ ਵੀ ਮਿਲਿਆ ਮਨੁੱਖ ਨੂੰ ਇਹ ਨਹੀਂ ਸਮਝਣਾ ਚਾਹੀਦਾ ਹਮੇਸ਼ਾ ਹੋਵੇਗਾ ਨਹੀਂ ਜੋ ਸਮੇਂ ਦੇ ਵਿੱਚ ਮਿਲਿਆ ਹੈ ਸਮਾਂ ਕੋ ਲਵੇਗਾ ਜੋ ਇਸ ਤਰ੍ਹਾਂ ਜਾਣਦਾ ਹੈ ਉਹ ਸੰਸਾਰ ਨੂੰ ਜਾਣਦਾ ਹੈ ਔਰ ਪਹਿਲਾ ਕਦਮ ਹੈ ਸੰਸਾਰ ਨੂੰ ਜਾਣਨਾ ਹੈ ਸੰਸਾਰ ਦਾ ਨਿਯਮ ਹੈ ਸਮੇਂ ਦੇ ਵਿੱਚ ਜੋ ਮਿਲਦਾ ਹੈ ਸਮਾਂ ਕੋ ਲੈ ਲੈਂਦਾ ਹੈ ਸਦਾ ਨਹੀਂ ਰਹਿਣ ਦੇਦਾ ਨਹੀਂ ਰਹਿਣ ਦੇਦਾ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਵਿੱਚ ਕੁਝ ਮਿਲਿਆ ਸੀ ਕੁਛੇ ਯਾਦ ਆਉਂਦੀ ਹੈ ਫਿਰ ਖੋ ਗਿਆ ਅਗਾਂ ਮੈ ਯਾਦ ਆਉਂਦਾ ਦੁੱਖ ਯਾਦ ਆਉਂਦਾ ਯਾਦਾਂ ਦੇ ਚ ਕੀ ਆਉਂਦਾ ਹੈ ਦਿਨ ਤੇਰਾ ਯਾਦਾਂ ਦੇ ਚ ਕੀ ਆਉਂਦਾ ਹੈ ਦੁੱਖ ਤੇ ਸੁੱਖ ਔਰ ਕੀ ਆਉਂਦਾ ਹੈ ਔਰ ਕਿਸ ਨੂੰ ਯਾਦ ਕਰਦੇ ਹੋ ਸਾਰੀ ਦੁਨੀਆ ਸੁੱਖਾਂ ਨੂੰ ਯਾਦ ਕਰਦੀ ਹੈ ਦੁੱਖਾਂ ਨੂੰ ਯਾਦ ਕਰ ਦੁੱਖ ਵੀ ਯਾਦ ਆਉਂਦਾ ਬਲਕੇ ਕੁਛ ਮਨੋਚਿੰਤਕ ਤੇ ਐਸਾ ਕਹਿੰਦੇ ਨੇ ਸੁੱਖਾਂ ਨਾਲੋਂ ਵੀ ਦੁੱਖ ਜ਼ਿਆਦਾ ਯਾਦ ਆਉਂਦੇ ਨੇ ਮਿੱਤਰ ਨਾਲੋਂ ਵੀ ਦੁਸ਼ਮਣ ਜ਼ਿਆਦਾ ਯਾਦ ਆਉਂਦਾ ਹੈ ਮੇਰੇ ਨਾਲ ਇੱਕ ਸੱਜਣ ਸਨ ਉਹ बार-बार ਆਪਣੇ ਇੱਕ ਦੁਸ਼ਮਣ ਦੀ ਗੱਲ ਕਰਨ। ਇਧਰ ਉਧਰ ਵੱਲ ਛਲ ਕਰਕੇ ਗੱਲ ਕਰਕੇ ਫਿਰ ਉਹ ਦੇ ਲਿਆ। ਪੰਜ-ਸੱਤ ਦਿਨ ਇਸ ਤਰ੍ਹਾਂ ਹੋਇਆ ਮੈਂ ਕਿ ਤੁਹਾਡੇ ਕੋਈ ਮਿੱਤਰ ਵੀ ਹੋਣਗੇ ਮਿੱਤਰ ਦੀ ਗੱਲ ਨਹੀਂ ਕਰਦੇ। ਥੋੜੀ-ਬਹੁਤ ਕਰਦੇ। ਫਿਰ ਦੁਸ਼ਮਣ ਦੀ ਗੱਲ, ਫਿਰ ਦੁਸ਼ਮਣ ਦੀ ਗੱਲ। बार-बार ਜੋ ਮਨੋਚਿੰਤਕ ਕਹਿੰਦੇ ਨੇ ਇਹ ਤਾਂ ਮੈਂ ਪ੍ਰਤੱਖ ਰੂਪ ਦੇਖਿਆ। ਇਤਨਾ ਸੁੱਖ ਯਾਦ ਨਹੀਂ ਆਉਂਦਾ ਜਿੰਨੇ ਦੁੱਖ ਯਾਦ ਆਉਂਦੇ। ਇਤਨਾ ਮਿੱਤਰ ਯਾਦ ਨਹੀਂ ਆਉਂਦਾ। जितना दुश्मन याद आ कारण दुख चोट बहुत गहरी पहुंचा दे मित्र इतनी गहरी खुशी नहीं रहता जितना दुश्मन गहरी चोट पहुंचा जाता इस वास्ते मित्र नालों दुश्मन ज्यादा याद है सुख नालों दुख ज्यादा याद आ विद्वान कहते सुख के उथले ने उपर उपर ने उथला पानी है दुख बहुत गहरा पानी है ਇਹਦੇ ਉਤੇ ਇੱਕ ਮਹਾਨ ਸ਼ਾਇਰ ਨੇ ਆਪਣਾ ਅਨੁਭਵ ਇਹਨ ਵਕਤ ਕੀਤਾ ਹੈ। ਮਨੁੱਖ ਹਾਸਰੇ ਹੋਵੇ ਤੇ ਉਹਨੂੰ ਇਤਨਾ ਕਹਿ ਦਈਏ ਨਾ ਹੱਸ। ਬਸ ਹਾਸਾ ਬੰਦ ਹੋ ਜਾਂਦਾ। ਇੱਕਦਮ ਐਮਰਜੈਂਸੀ ਬ੍ਰੇਕ ਲੱਗ ਜਾਂਦਾ। ਇੱਕਦਮ ਰੁਕ ਜਾਂਦਾ। ਪਰ ਕੋਈ ਰੋ ਰਿਹਾ ਹੈ ਤੇ ਰੋਣਾ ਤੇ ਵਿਛੋੜੇ ਚ ਨਿਕਲਦਾ ਹੈ। ਮਿੱਤਰ ਦਾ ਵਿਛੋੜਾ, ਪੁੱਤਰ ਦਾ ਵਿਛੋੜਾ, ਪਰਿਵਾਰ ਦਾ ਵਿਛੋੜਾ, ਧਨ ਸੰਪਦਾ ਦਾ ਵਿਛੋੜਾ, ਸਿਹਤ ਦਾ ਵਿਛੋੜਾ, ਇੱਜ਼ਤ ਮਾਨ ਮਰਿਆਦਾ ਦਾ ਵਿਛੋੜਾ। ਵਿਛੋੜਾ ਤੜਵਾਏਗਾ ਰੁਲਾਏਗਾ ਤੇ ਕੋਈ ਰੋ ਰਿਹਾ ਹੋਵੇ ਤੇ ਉਹਨੂੰ ਕਹਿ ਦਈਏ ਨਾ ਰੋ ਰੋਣਾ ਇੱਕਦਮ ਨਹੀਂ ਥੰਮਦਾ ਰੋਣੇ ਦੀ ਕੋਈ ਐਮਰਜੈਂਸੀ ਬ੍ਰੇਕ ਹੈ ਹੀ ਕੋਈ ਨਹੀਂ ਇਹ ਵੀ ਮੈਸਟਰ ਹਾਸੇ ਦੀ ਹੈ ਹਸ ਰਿਹਾ ਹੈ ਨਾ ਹੱਸ ਮੈਂ ਇੰਨਾ ਕਹਿਣ ਵਾਲੀ ਆਸਾ ਬੰਦ ਰੋ ਰਿਹਾ 10 ਬੰਦੇ ਉਹਨੂੰ ਚੁੱਪ ਕਰਾਉਂਦੇ ਨਾ ਰੋ ਨਾ ਰੋ ਨਾ ਰੋ ਰੋਣਾ ਇੱਕਦਮ ਬੰਦ ਨਹੀਂ ਆਉਂਦਾ ਥੰਮ ਤੇ ਥੰਮ ਤੇ ਥਮੇਗੇ ਆਸੋਂ ਰੋਣਾ ਹੈ ਕੋਈ ਹਸੀ ਨਹੀਂ ਇਹ ਆਸਾ ਥੋੜੀ ਹੈ ਕਿ ਮੈਂ ਇੱਕਦਮ ਰੋਕ ਲਵਾਂ ਰੋਣਾ ਵਕਤ ਲਗੇਗਾ ਇਸ ਵਾਸਤੇ ਦੁੱਖ ਜਿਤਨੇ ਗਹਿਰੇ ਨੇ ਸੁਖ ਇਤਨੇ ਗਹਿਰੇ ਨਹੀਂ ਨੇ ਦੁੱਖ ਬਹੁਤ ਗਹਿਰਾਈ ਨਾਲ ਝੋਟ ਪਹੁੰਚਾ ਜਾਂਦੇ ਨੇ ਇਸ ਵਾਸਤੇ ਮਿੱਤਰ ਇਤਨਾ ਯਾਦ ਨਹੀਂ ਆਉਂਦਾ ਜਿਤਨਾ ਦੁਸ਼ਮਣ ਯਾਦ ਆਉਂਦਾ ਯਾਦਾਂ ਦੇਚ ਕੀ ਆਉਂਦਾ ਹੈ ਮੂਲ ਰੋਗ ਦੇਚ ਯਾ ਸੁਖ ਦੀਆਂ ਯਾਦਾਂ ਯਾ ਦੁੱਖ ਦੀਆਂ ਯਾਦਾਂ ਯਾ ਮਨੋ ਕੋ ਦੁੱਖ ਨੂੰ ਯਾਦ ਕਰਦਾ ਹੈ ਯਾ ਸੁਖ ਨੂੰ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੇ ਯਾ ਇੰਜ ਕਹਿ ਲੋ ਮਨ ਚਲਾ ਜਾਂਦਾ ਹੈ ਦੁੱਖਾਂ ਦੇ ਚ ਸੁੱਖਾਂ ਦੇ ਫਿਰ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੇ ਆਉਣ ਵਾਲੇ ਸਮੇਂ ਦੀ ਚਿੰਤਾ ਹੁਣ ਜਿਹੜਾ ਮੇਰੇ ਕੋਲ ਸੁੱਖ ਹੈ ਕਿਦਰੇ ਚਲਾ ਨਾ ਜਾਏ ਚਿੰਤਾ ਚਿੰਤਾ ਐ ਚਿੰਤਾ ਹੁਣ ਜੋ ਕੁਝ ਮੈਂ ਚਾਹਨਾ ਐਸਾ ਨਾ ਹੋਵੇ ਨਾ ਮਿਲੇ ਚਿੰਤਾ ਮਨ ਚਲਾ ਜਾਂਦਾ ਹੈ ਚਿੰਤਾ ਦੇ ਵਿੱਚ ਮਨ ਚਲਾ ਜਾਂਦਾ ਹੈ ਦੁੱਖ ਸੁੱਖ ਦੇ ਵਿੱਚ ਧਰਮ ਦੀ ਸਾਧਨਾ ਹੈ ਮਨ ਨੂੰ ਦੁੱਖ ਸੁੱਖ ਦੇ ਚੋਂ ਕੱਢਣਾ ਮਨ ਨੂੰ ਚਿੰਤਾ ਦੇ ਚੋਂ ਕੱਢਣਾ ਇਹ ਕਿਸ ਤਰ੍ਹਾਂ ਨੇ ਕਿਲੇ ਇੱਕ ਸਬਦ ਲੈਵਲਾ ਹੋਰ ਕੋਈ ਤਰੀਕਾ ਨਹੀਂ ਕੋਈ ਤਰੀਕਾ ਹੀ ਨਹੀਂ ਹੈ ਤੇ ਲੈਵ ਲਾਣ ਲੱਗਿਆ ਕੋਈ ਘੰਟਾ ਲੱਗਦਾ ਹੈ 8 ਘੰਟੇ ਲੱਗਦੇ ਨੇ 1 ਸੈਕਿੰਡ 1 ਸੈਕਿੰਡ ਅੰਧੇਰੇ ਨੂੰ ਵਧਾਣ ਲੱਗਿਆ ਸਾਲਾਂ ਬਧੀ ਚਾਹੀਦੇ ਨੇ ਨਹੀਂ 50 ਸਾਲ ਦਾ ਵੀ ਅੰਧੇਰਾ ਕਿਸੇ ਕਮਰੇ ਦੇ ਵਿੱਚ ਹੈ 1 ਸੈਕਿੰਡ ਵਿੱਚ ਨਸਾਇਆ ਜਾ ਸਕਦਾ ਹੈ ਭਜਾਇਆ ਜਾ ਸਕਦਾ ਹੈ ਕਈ ਜਨਮਾਂ ਦੇ ਪਾਪ ਦੁੱਖ ਸੰਤਾਪ ਨੇ 1 ਸੈਕਿੰਡ ਦੇ ਵਿੱਚ ਖਤਮ ਕੀਤੇ ਜਾ ਸਕਦੇ ਹਨ ਹੁਣ ਮੈਂ ਫਿਰ ਦੁਹਰਾਵਾਂ ਅਬ ਐਸੇ ਲੋਕ ਜ਼ਰੂਰ ਪકડ ਲੈਣਗੇ ਜਿੰਨਾ ਸੌਖਾ ਹੈ ਕੰਮ ਪਰਮਾਤਮਾ ਨੂੰ ਪ੍ਰਾਪਤ ਕਰਨਾ ਸੰਸਾਰ ਦੇ ਵਿੱਚ ਕਿਸੇ ਵੀ ਚੀਜ਼ ਨੂੰ ਪ੍ਰਾਪਤ ਕਰਨਾ ਇਤਨਾ ਸੌਖਾ ਨਹੀਂ ਇਤਨਾ ਸੌਖਾ ਨਹੀਂ ਓਕੇ ਮਿਹਨਤ ਕਰਨੀ ਪੈਂਦੀ ਹੈ ਕਰੜੀ ਮਿਹਨਤ ਕਰਨੀ ਪੈਂਦੀ ਹੈ ਤਾਂ ਜਾ ਕੇ ਕੁਝ ਪ੍ਰਾਪਤ ਹੁੰਦਾ ਹੈ ਬਹੁਤ ਸੌਖਾ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ ਸੰਸਾਰ ਦੇ ਵਿੱਚ ਕੁਝ ਪ੍ਰਾਪਤ ਕਰਨਾ ਹੋਵੇ ਇੱਕ ਛਿੰਡੇ 'ਚ ਨਹੀਂ ਮਿਲਦਾ ਨਹੀਂ ਮਿਲਦਾ ਬੜਾ ਸਮਾਂ ਲੱਗਦਾ ਹੈ ਤੇ ਬੜੇ ਯਤਨ ਕਰਨੇ ਪੈਂਦੇ ਨੇ ਬਹੁਤ ਵਕਤ ਲੱਗਦਾ ਜਿੰਨਾ ਸੌਖਾ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਹੋਰ ਕੋਈ ਸੌਖਾ ਨਹੀਂ ਤਾਂ ਹੀ ਤੇ ਬੁੱਲਾ کہہ ਰਿਹਾ ਹੈ ਬੁਲਿਆ ਰਬ ਦਾ ਕੀ ਪਾਣਾ ਇਹ ਕਿਹੜੀ ਗੱਲ ਹੈ ਇਹ ਕੋਈ ਔਖੀ ਗੱਲ ਹੈ ਇੰਜ ਕਹਿ ਰਹੇ ਨੇ ਬੁਲਿਆ ਰਬ ਦਾ ਕੀ ਪਾਣਾ ਇਧਰੋਂ ਪੁੱਟਣਾ ਤੇ ਇਧਰੋਂ ਲਾਣਾ ਐ ਨਹੀਂ ਤੇ ਗੱਲ ਹੈ ਪਰ ਕਿਧਰੋਂ ਪੁੱਟਣ ਲੱਗਿਆ ਉਧਰੋਂ ਲਾਣ ਲੱਗਿਆ ਪਤਾ ਨਹੀਂ ਕਿੰਨੇ ਜੀਵਨ ਲੱਗ ਜਾਂਦੇ ਨੇ ਕਿੰਨੇ ਜਨਮ ਲੱਗ ਜਾਂਦੇ ਪੁੱਟਿਆ ਹੀ ਨਹੀਂ ਜਾਂਦਾ ਕਈ ਵਾਰ ਤੇ ਮਨ ਉਖੜਦਾ ਹੀ ਨਹੀਂ ਕੋਸ਼ਿਸ਼ ਕਰੀਏ ਦੁੱਖ ਦੀ ਯਾਦ ਦੇ ਚ ਐ ਮਨ ਤੋਂ ਨਿਕਲ ਨਹੀਂ ਨਿਕਲਦਾ ਆਵਾਜ਼ਾਂ ਮਾਰਦੇ ਨੇ ਮੇਰੇ ਪਾਤਸ਼ਾ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਗਰੇ ਇਹ ਕਾਲ ਤੇਰਾ ਘਰ ਨਹੀਂ ਅਕਾਲ ਤੇਰਾ ਘਰ ਹੈ ਪਰ ਮਨੁਖ ਹਿੰਮਤ ਨਹੀਂ ਕਰਦਾ ਮੈਨੂੰ ਜਦ ਮਿਲ ਲੈਨੇ ਠੀਕ ਹੈ ਬਾਬਾ ਅਤਰ ਸਿੰਘ ਜੀ ਹੋਏ ਸਾਡੀ ਕਿਸਮਤ ਵਿੱਚ ਕਿੱਥੇ ਹੈ ਹੋਏ ਬਾਬਾ ਕਰਮ ਸਿੰਘ ਮਰ ਜੋ ਹੈ ਮਰਦਾਨੋ ਵਾਲੇ ਸੰਤ ਭਗਤ ਸਿੰਘ ਬਾਬਾ ਭਗਤ ਹੋਏ ਮੰਨ ਲੈਣ ਸਾਡੀ ਕਿਸਮਤ ਵਿੱਚ ਕਿੱਥੇ ਹੈ ਬੋੜ ਦਾ ਬੀਜ ਛੋਟਾ ਜਿਆ ਤੇ ਉਹਨੂੰ ਬੋੜ ਦੇ ਦਰਖਤ ਦੇ ਕੋਲੋਂ ਲੈ ਜਾਈਏ ਤੇ ਆਖੇ ਤੂੰ ਵੀ ਇਹ ਦਰਖਤ ਹੋ ਸਕਦਾ ਹੈ। ਉਹ ਸੰਕਰ। ਤੇ ਬੀਜ ਇਹ ਆਖੇ ਸਾਡੀ ਕਿਸਮਤ ਵਿੱਚ ਕਿੱਥੇ ਹੈ? ਅਸੀਂ ਕਿੱਥੇ ਹੋ ਸਕਦੇ ਹਾਂ? ਇੱਕ ਬੀਜ ਹੀ ਦਰਖਤ ਹੋਇਆ ਹੈ। ਕਿਸ ਨੇ ਆਪਣੇ ਬੀਜ ਨੂੰ ਬੋਇਆ? ਸ਼ਬਦ ਦੀ ਧਰਤੀ ਦੇ ਚ ਦਰਖਤ ਹੋ ਗਿਆ ਹੈ, ਸਾਇਆਦਾਰ ਹੋ ਗਿਆ ਹੈ, ਫੁੱਲਦਾਰ ਹੋ ਗਿਆ ਹੈ। ਖੱਲਾ ਵਾਲਾ ਹੋ ਗਿਆ ਕਿਸੇ ਨੇ ਬੀਜ ਬੋਇਆ ਹੀ ਨਹੀਂ ਆਪਣੇ ਹੱਥੇ ਚ ਰੱਖਿਆ ਕੀ ਬੋਣਾ ਬੜੀ ਮਿਹਨਤ ਹੈ ਬੜੀ ਮਿਹਨਤ ਇੱਕ ਬੀਜ ਹੀ ਤੇ ਬੋਲੇ ਐਵੇਂ ਗਵਾ ਦਈਏ ਐਵੇਂ ਗਵਾ ਦਈਏ ਫਿਰ ਸਾਡੀ ਕਿਸਮਤ ਵਿੱਚ ਕਿੱਥੇ ਹੈ ਇੰਨੇ ਗੁਨਾਹ ਕੀਤੇ ਨੇ ਇਤਨੇ ਪਾਪ ਕੀਤੇ ਨੇ ਯਕੀਨ ਜਾਣੋ ਅਗਰ ਸਹੀ ਮੈਨਿਆਂ ਦਾ ਕੋਈ ਬ੍ਰਹਮਗਣ ਨਹੀਂ ਹੋਵੇਗਾ ਉਹਨੇ ਤੁਹਾਨੂੰ ਇਹ ਕਹਿਣਾ ਸੂੰ ਆਪਣੇ ਪਾਪਾਂ ਨੂੰ ਯਾਦ ਨਾ ਕਰ ਪਤਿਤ ਪਾਵਨ ਨੂੰ ਯਾਦ ਕਰ ਧੋਬੀ ਤੋਵੇ ਬਰੇ ਬੇਰਾਤਾ RAM ਨਾਮ ਵਾਕਾ ਮਨ ਰਤਾ ਗੁਰੂ ਤੇ ਤੋ ਵੀ ਜੈ ਤੂੰ ਦੇ ਉਹਨੂੰ ਕਪੜਾ ਤੋ ਕੇ ਸਾਫ ਨਿਰਮਲ ਕਰਕੇ ਤੈਨੂੰ ਦੇ ਦੇ ਤੂੰ ਦੇ ਤੇ ਸਹੀ ਇੱਕ ਸੈਕਿੰਡ ਦੇ ਹੀ ਸਾਫ ਕਰ ਦੇ ਤੂੰ ਅਰਪਣ ਕਰੇ ਕਰ ਹਿੰਮਤ ਨਹੀਂ ਬਜਰੇ ਐਨੇ ਗੁਨਾਹ ਐਨੀਆਂ ਗਲਤੀਆਂ ਕੀਤੀਆਂ ਨੇ ਸਾਡੀ ਕਿਸਮਤ ਵਿੱਚ ਕਿੱਥੇ ਭਰਮ ਗਿਆ